ਕਈ ਕਹਿੰਦੇ ਹਨ ਕਿ ਪਹਿਲੇ ਨੌ ਗੁਰੂ ਸਾਹਿਬਾਨ ਅਤੇ ਉਹਨਾਂ ਦੇ ਸਿੱਖ ਹਿੰਦੂ ਸਨ, ਕਿਉਂਕਿ ਉਦੋਂ ਅੰਮ੍ਰਿਤ ਨਹੀਂ ਸੀ ਛਕਾਇਆ ਜਾਂਦਾ। ਉਹਨਾਂ ਦੇ ਹਿਸਾਬ ਨਾਲ ਅੰਮ੍ਰਿਤ ਤਾਂ ਸਿਰਫ ਗੁਰੂ ਗੋਬਿੰਦ ਸਿੰਘ ਜੀ ਨੇ ਹੀ ਛਕਾਇਆ। ਇਸ ਕਰਕੇ ਉਹ ਕਹਿੰਦੇ ਨੇ ਕਿ ਸਿੱਖੀ ਵੀ ਉਸ ਤੋਂ ਪਹਿਲਾਂ ਕੋਈ ਵੱਖਰਾ ਧਰਮ ਨਹੀਂ ਸੀ। ਕਈ ਕਹਿੰਦੇ ਨੇ ਕਿ ਉਹ ਪਹਿਲੇ ਨੌ ਗੁਰੂਆਂ ਦੇ ਹੀ ਸਿੱਖ ਹਨ, ਗੁਰੂ ਗੋਬਿੰਦ ਸਿੰਘ ਜੀ ਦੇ ਨਹੀਂ, ਕਿਉਂਕਿ ਉਹਨਾਂ ਨੇ ਹਜੇ ਅੰਮ੍ਰਿਤ ਨਹੀਂ ਛਕਿਆ। ਪਰ ਅਸੀਂ ਤੁਹਾਨੂੰ ਸਾਫ਼-ਸਾਫ਼ ਦੱਸਦੇ ਹਾਂ ਕਿ ਅੰਮ੍ਰਿਤ ਦੀ ਰੀਤ ਗੁਰੂ ਨਾਨਕ ਦੇਵ ਜੀ ਨੇ ਹੀ ਸ਼ੁਰੂ ਕਰ ਦਿੱਤੀ ਸੀ। ਹਾਂਜੀ, ਤੁਸੀਂ ਬਿਲਕੁਲ ਠੀਕ ਸੁਣਿਆ। ਸੋਲਾਂ ਸੌ ਨੜਿਨਵੇਂ ਦੀ Vaisakhi ਤੋਂ ਕਈ ਸਦੀਆਂ ਪਹਿਲਾਂ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਸਾਰੇ ਗੁਰੂ ਸਾਹਿਬਾਨ ਅੰਮ੍ਰਿਤ ਛਕਾਉਂਦੇ ਹੁੰਦੇ ਸਨ। ਪਰ ਇਹ ਅੰਮ੍ਰਿਤ ਵੱਖਰੇ ਤਰੀਕੇ ਨਾਲ ਤਿਆਰ ਕੀਤਾ ਜਾਂਦਾ ਸੀ ਅਤੇ ਵੱਖਰੇ ਤਰੀਕੇ ਨਾਲ ਛਕਾਇਆ ਜਾਂਦਾ ਸੀ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਸੰਨ ਸੋਲਾਂ ਸੌ ਨੜਿਨਵੇਂ ਵਿੱਚ ਇਸ ਰੀਤ ਨੂੰ ਨਵਾਂ ਰੂਪ ਦੇ ਦਿੱਤਾ ਅਤੇ ਖੰਡੇ ਦਾ ਅੰਮ੍ਰਿਤ ਸ਼ੁਰੂ ਕਰ ਦਿੱਤਾ। ਪਰ ਪਹਿਲਾਂ ਅੰਮ੍ਰਿਤ ਤਿਆਰ ਕਰਨ ਦਾ ਤਰੀਕਾ ਕੀ ਸੀ, ਇਹ ਕਿਵੇਂ ਛਕਾਇਆ ਜਾਂਦਾ ਸੀ ਅਤੇ ਇਸ ਨੂੰ ਸਮਾਪਤ ਕਰਕੇ ਖੰਡੇ ਦਾ ਅੰਮ੍ਰਿਤ ਕਿਉਂ ਸ਼ੁਰੂ ਕਰ ਦਿੱਤਾ ਗਿਆ, ਇਹਨਾਂ ਸਾਰੇ ਸਵਾਲਾਂ ਦੇ ਜਵਾਬ ਅਸੀਂ ਇਸ ਵੀਡੀਓ ਵਿੱਚ ਦੇਵਾਂਗੇ। ਅਸੀਂ ਗੁਰਬਾਣੀ, ਇਤਿਹਾਸ ਅਤੇ ਧਾਰਮਿਕ ਗ੍ਰੰਥਾਂ ਤੋਂ ਸਬੂਤ ਲੈ ਕੇ ਤੁਹਾਡੇ ਨਾਲ ਸਾਂਝੇ ਕਰਾਂਗੇ। ਸੱਚ ਜਾਣਨ ਲਈ ਸਾਡੀ ਇਹ ਸਾਰੀ ਵੀਡੀਓ ਨੂੰ ਜ਼ਰੂਰ ਦੇਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurmukh Panth ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੰਮ੍ਰਿਤ ਛਕਣ ਬਾਰੇ ਸਿੱਖ ਵਿਰੋਧੀਆਂ ਵੱਲੋਂ ਅਕਸਰ ਕਈ ਤਰ੍ਹਾਂ ਦੇ ਸਵਾਲ ਉਠਾਏ ਜਾਂਦੇ ਹਨ, ਜਿਵੇਂ ਕਿ ਪਹਿਲੇ ਨੌ ਗੁਰੂ ਸਾਹਿਬ ਅਤੇ ਉਹਨਾਂ ਦੇ ਸਿੱਖ ਹਿੰਦੂ ਸਨ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਦੇ ਅੰਮ੍ਰਿਤ ਛਕਾਉਣ ਤੋਂ ਬਾਅਦ ਸਿੱਖ ਵੱਖਰੀ ਕੌਮ ਬਣੇ। ਇਸ ਤੋਂ ਪਹਿਲਾਂ ਸਿੱਖ ਵੱਖਰੀ ਕੌਮ ਨਹੀਂ ਸਨ ਅਤੇ ਨਾ ਹੀ ਸਿੱਖੀ ਵੱਖਰਾ ਧਰਮ ਸੀ। ਜਾਂ ਕਈ ਸਿੱਖਾਂ ਵਿੱਚੋਂ ਹੀ ਇਹ ਗੱਲ ਕਹਿਣ ਲੱਗ ਪੈਂਦੇ ਹਨ ਕਿ ਉਹ ਸਿਰਫ ਗੁਰੂ ਨਾਨਕ ਦੇਵ ਜੀ ਦੇ ਹੀ ਸਿੱਖ ਹਨ, ਕਿਉਂਕਿ ਉਹਨਾਂ ਨੇ ਹਜੇ ਅੰਮ੍ਰਿਤ ਨਹੀਂ ਛਕਿਆ। ਹੁਣ ਜੇ ਅਸੀਂ ਕਹੀਏ ਕਿ ਇਹ ਗੱਲਾਂ ਗਲਤ ਹਨ ਤਾਂ ਕੁਦਰਤੀ ਸਵਾਲ ਉੱਠਦੇ ਹਨ ਕਿ ਪਹਿਲੇ ਨੌ ਗੁਰੂ ਸਾਹਿਬਾਨਾਂ ਵੇਲੇ ਲੋਕ ਸਿੱਖ ਕਿਵੇਂ ਬਣਦੇ ਸਨ? ਜੇ ਸਿੱਖੀ ਸ਼ੁਰੂ ਤੋਂ ਹੀ ਵੱਖਰਾ ਧਰਮ ਸੀ ਤਾਂ ਅੰਮ੍ਰਿਤ ਛਕਾਉਣ ਦੀ ਫਿਰ ਲੋੜ ਕਿਉਂ ਪਈ? ਇਸ ਵੀਡੀਓ ਵਿੱਚ ਅਜਿਹੇ ਸਵਾਲਾਂ ਦੇ ਜਵਾਬ ਲੈ ਕੇ ਅਸੀਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੋਏ ਹਾਂ। ਇਸ ਕਰਕੇ ਸਾਡੀ ਬੇਨਤੀ ਹੈ ਕਿ ਸਾਡੀ ਸਾਰੀ ਵੀਡੀਓ ਜ਼ਰੂਰ ਦੇਖਿਓ ਤਾਂ ਕਿ ਤੁਹਾਨੂੰ ਸਿੱਖ ਇਤਿਹਾਸ ਅਤੇ ਫਿਲਾਸਫੀ ਦੀ ਸਹੀ ਸਮਝ ਲੱਗ ਸਕੇ, ਜਿਸ ਬਾਰੇ ਤੁਹਾਨੂੰ ਕਦੀ ਕਿਸੇ ਨੇ ਨਹੀਂ ਦੱਸਣਾ। ਸੋ ਆਓ ਅਸੀਂ ਆਪਣੀ ਵਿਚਾਰ ਸ਼ੁਰੂ ਕਰਦੇ ਹਾਂ। ਇਹ ਗੱਲ ਸਾਰੇ ਜਾਣਦੇ ਹਨ ਕਿ ਸਿੱਖ ਧਰਮ ਦੀ ਨੀਂਹ ਧੰਨ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਨੇ ਰੱਖੀ। ਜਦੋਂ ਗੁਰੂ ਸਾਹਿਬ ਸੁਲਤਾਨਪੁਰ ਲੋਧੀ ਰਹਿੰਦੇ ਸਨ ਤਾਂ ਉਹ ਹਰ ਰੋਜ਼ ਵੇਈਂ ਨਦੀ ਵਿੱਚ ਇਸ਼ਨਾਨ ਕਰਨ ਜਾਂਦੇ ਹੁੰਦੇ ਸਨ। ਸੋ ਗੁਰੂ ਸਾਹਿਬ ਇੱਕ ਦਿਨ ਵੇਈਂ ਨਦੀ ਵਿੱਚ ਇਸ਼ਨਾਨ ਕਰਨ ਗਏ ਅਤੇ ਨਦੀ ਵਿੱਚ ਤਿੰਨ ਦਿਨ ਲਈ ਅਲੋਪ ਹੋ ਗਏ।
ਇਹਨਾਂ ਤਿੰਨ ਦਿਨਾਂ ਦੇ ਵਿੱਚ ਗੁਰੂ ਸਾਹਿਬ ਸਿੱਧਾ ਸੱਚਖੰਡ ਪਹੁੰਚੇ ਅਤੇ ਅਕਾਲ ਪੁਰਖ ਦੇ ਦਰਸ਼ਨ ਦਿਦਾਰੇ ਕੀਤੇ। ਗੁਰੂ ਨਾਨਕ ਦੇਵ ਜੀ ਆਪਣੀ ਬਾਣੀ ਦੇ ਵਿੱਚ ਖੁਦ ਲਿਖਦੇ ਹਨ ਕਿ ਸੱਚਖੰਡ ਵਿੱਚ ਉਹਨਾਂ ਦੀ ਅਕਾਲ ਪੁਰਖ ਨਾਲ ਮੁਲਾਕਾਤ ਹੋਈ। ਗੁਰੂ ਸਾਹਿਬ ਨੂੰ ਅਕਾਲ ਪੁਰਖ ਨੇ ਕਿਹਾ ਕਿ ਪਹਿਲੇ ਸਾਰੇ ਧਰਮ ਇਨਸਾਨ ਨੂੰ ਮੁਕਤੀ ਦੇਣ ਵਿੱਚ ਫੇਲ ਹੋ ਚੁੱਕੇ ਹਨ ਅਤੇ ਸਾਰੇ ਪਾਸੇ ਝੂਠ ਫੈਲਿਆ ਹੋਇਆ ਸੀ। ਸਾਰੇ ਧਰਮ ਕਿਸੇ ਨਾ ਕਿਸੇ ਕਰਮਕਾਂਡ ਜਾਂ ਵਹਿਮਾਂ ਭਰਮਾਂ ਵਿੱਚ ਲੋਕਾਂ ਨੂੰ ਉਲਝਾਈ ਰੱਖਦੇ ਸਨ। ਇਸ ਕਰਕੇ ਅਕਾਲ ਪੁਰਖ ਨੇ ਗੁਰੂ ਸਾਹਿਬ ਨੂੰ ਹੁਕਮ ਕੀਤਾ ਕਿ ਇੱਕ ਵੱਖਰਾ ਧਰਮ ਚਲਾਓ ਅਤੇ ਸਾਰਿਆਂ ਨੂੰ ਨਾਮ ਦੀ ਦਾਤ ਦੇਵੋ, ਕਿਉਂਕਿ ਅਕਾਲ ਪੁਰਖ ਨੇ ਕਿਹਾ ਕਿ ਨਾਮ ਜਪ ਕੇ ਹੀ ਸਾਰਿਆਂ ਨੂੰ ਮੁਕਤੀ ਮਿਲ ਸਕਦੀ ਹੈ ਅਤੇ ਸਾਰਿਆਂ ਦਾ ਭਲਾ ਹੋ ਸਕਦਾ ਹੈ। ਸੋ ਜਦੋਂ ਗੁਰੂ ਸਾਹਿਬ ਤਿੰਨ ਦਿਨਾਂ ਬਾਅਦ ਵੇਈਂ ਨਦੀ ਵਿੱਚੋਂ ਬਾਹਰ ਆਏ ਤਾਂ ਉਹਨਾਂ ਨੇ ਸਿੱਖ ਧਰਮ ਦੀ ਨੀਂਹ ਰੱਖੀ ਅਤੇ ਸਿੱਖ ਧਰਮ ਦਾ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ। ਹੁਣ ਇੱਕ ਮਿੰਟ ਲਈ ਤੁਸੀਂ ਆਪ ਹੀ ਸੋਚੋ, ਉਦੋਂ ਕੋਈ ਸਿੱਖ ਕਿਵੇਂ ਬਣਦਾ ਹੋਵੇਗਾ? ਕਿਉਂਕਿ ਉਦੋਂ ਨਾ ਕੋਈ ਗੁਰਦੁਆਰਾ ਸੀ ਕਿ ਕੋਈ ਰੋਜ਼ ਗੁਰਦੁਆਰੇ ਜਾ ਕੇ ਕਹਿੰਦਾ ਕਿ ਮੈਂ ਸਿੱਖ ਹਾਂ, ਨਾ ਹੀ ਉਦੋਂ ਕੋਈ ਸਿੱਖ ਧਰਮ ਦੇ ਉੱਤੇ ਕੋਈ ਕਿਤਾਬ ਲਿਖੀ ਹੋਈ ਸੀ ਕਿ ਕੋਈ ਕਿਤਾਬਾਂ ਪੜ੍ਹ ਕੇ ਧਰਮ ਨੂੰ ਸਮਝ ਕੇ ਕਹਿ ਦਿੰਦਾ ਕਿ ਉਹ ਸਿੱਖ ਹੈ, ਨਾ ਉਦੋਂ ਕੋਈ ਗੁਰਬਾਣੀ ਲਿਖੀ ਹੋਈ ਸੀ ਕਿ ਕੋਈ ਰੋਜ਼ ਪਾਠ ਕਰਕੇ ਜਾਂ ਕੀਰਤਨ ਸਿੱਖ ਕੇ ਉਹ ਕਹਿ ਦਿੰਦਾ ਕਿ ਉਹ ਸਿੱਖ ਹੈ, ਅਤੇ ਨਾ ਹੀ ਉਸ ਵੇਲੇ ਕੋਈ ਸਿੱਖ ਸਨ ਕਿ ਕੋਈ ਸਿੱਖ ਪਰਿਵਾਰ ਵਿੱਚ ਜਨਮ ਲੈ ਕੇ ਕਹਿ ਦਿੰਦਾ ਕਿ ਉਹ ਸਿੱਖ ਹੈ। ਫਿਰ ਕੋਈ ਸਿੱਖ ਕਿਵੇਂ ਬਣ ਸਕਦਾ ਸੀ? ਵੇਈਂ ਨਦੀ ਦੀ ਸਾਖੀ ਵੇਲੇ ਤਾਂ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਸੀ। ਇਸ ਲਈ ਸਿੱਖ ਬਣਨ ਲਈ ਕੋਈ ਤਰੀਕਾ ਚਾਹੀਦਾ ਸੀ ਜਾਂ ਕੋਈ ਨਵੀਂ ਰੀਤ ਚਾਹੀਦੀ ਸੀ। ਗੁਰਬਾਣੀ ਅਨੁਸਾਰ ਮਨੁੱਖਾ ਜਨਮ ਦਾ ਮਨੋਰਥ ਮੁਕਤੀ ਦੀ ਪ੍ਰਾਪਤੀ ਹੈ। ਮੁਕਤੀ ਸਿਰਫ ਨਾਮ ਜਪ ਕੇ ਹੀ ਮਿਲ ਸਕਦੀ ਹੈ ਅਤੇ ਨਾਮ ਲੈਣ ਲਈ ਗੁਰੂ ਧਾਰਨ ਕਰਨਾ ਜ਼ਰੂਰੀ ਹੈ। ਜਿਵੇਂ ਕਿ ਗੁਰਬਾਣੀ ਫਰਮਾਨ ਹੈ, ਕਹੋ ਨਾਨਕ ਪ੍ਰਭ ਇਹ ਜਨਾਈ, ਬਿਨ ਗੁਰ ਮੁਕਤ ਨ ਪਾਈਐ ਭਾਈ। ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਮੈਨੂੰ ਅਕਾਲ ਪੁਰਖ ਨੇ ਇਹ ਜਣਾਇਆ ਹੈ ਕਿ ਗੁਰੂ ਤੋਂ ਬਗੈਰ ਮੁਕਤੀ ਨਹੀਂ ਮਿਲ ਸਕਦੀ। ਜਿਵੇਂ ਅੱਜ ਕੱਲ੍ਹ ਕਿਸੇ ਸਕੂਲ ਜਾਂ ਕਾਲਜ ਲਈ ਪਹਿਲਾਂ ਦਾਖਲਾ ਲੈਣਾ ਪੈਂਦਾ ਹੈ, ਇਸੇ ਤਰ੍ਹਾਂ ਸਿੱਖੀ ਸਕੂਲ ਵਿੱਚ ਦਾਖਲਾ ਲੈਣ ਲਈ ਗੁਰੂ ਨਾਨਕ ਦੇਵ ਜੀ ਦੇ ਸਿੱਖ ਬਣਨਾ ਪੈਣਾ ਸੀ। ਇਸੇ ਕਰਕੇ ਹੀ ਗੁਰੂ ਨਾਨਕ ਦੇਵ ਜੀ ਨੇ ਗੁਰੂ ਧਾਰਨ ਕਰਨ ਲਈ ਇੱਕ ਨਵੀਂ ਰੀਤ ਸ਼ੁਰੂ ਕੀਤੀ ਤਾਂ ਕਿ ਜਿਹੜਾ ਮਨੁੱਖ ਚਾਹੇ ਸਿੱਖ ਬਣ ਸਕਦਾ ਸੀ। ਇਸ ਰੀਤ ਨੂੰ Charan Pahul ਜਾਂ Charan Amrit ਦਾ ਨਾਮ ਦਿੱਤਾ ਗਿਆ ਤਾਂ ਕਿ ਹਰ ਕੋਈ ਗੁਰੂ ਧਾਰਨ ਕਰਕੇ ਨਾਮ ਦੀ ਦਾਤ ਲੈ ਸਕੇ ਅਤੇ ਸਿੱਖ ਬਣ ਸਕੇ। ਹੁਣ ਇਸ ਤੋਂ ਅਗਲੀ ਵਿਚਾਰ ਨੂੰ ਅਸੀਂ ਦੋ ਭਾਗਾਂ ਵਿੱਚ ਵੰਡਿਆ ਹੈ। ਪਹਿਲਾ Charan Pahul ਦਾ ਸਿਧਾਂਤਕ ਪੱਖ, ਕਿ Charan Pahul ਦਾ ਮਤਲਬ ਕੀ ਸੀ, ਇਹਦਾ ਮਤਲਬ ਕੀ ਹੈ, ਇਹ ਅੰਮ੍ਰਿਤ ਕਿਵੇਂ ਤਿਆਰ ਹੁੰਦਾ ਸੀ ਅਤੇ ਇਹ ਅੰਮ੍ਰਿਤ ਕਿਵੇਂ ਛਕਾਇਆ ਜਾਂਦਾ ਸੀ। ਦੂਜੇ ਭਾਗ ਵਿੱਚ Charan Pahul ਦਾ ਇਤਿਹਾਸਕ ਪੱਖ ਰੱਖਾਂਗੇ, ਮਤਲਬ ਕਿ ਇਤਿਹਾਸ 'ਚੋਂ ਦੇਖਾਂਗੇ ਕਿ ਗੁਰੂ ਨਾਨਕ ਦੇਵ ਜੀ Charan Amrit ਛਕਾਉਂਦੇ ਹੁੰਦੇ ਸਨ ਕਿ ਨਹੀਂ, ਇਤਿਹਾਸ ਵਿੱਚੋਂ ਸਾਨੂੰ ਕੀ ਸਬੂਤ ਮਿਲਦੇ ਹਨ। ਸੋ ਆਓ ਪਹਿਲਾਂ ਸਿਧਾਂਤਕ ਪੱਖ ਦੀ ਗੱਲ ਕਰੀਏ।
ਹੁਣ ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਕਿ Charan Amrit ਤਿਆਰ ਕਿਵੇਂ ਕੀਤਾ ਜਾਂਦਾ ਸੀ, ਫਿਰ ਅਸੀਂ ਇਸ ਦੇ ਆਤਮਿਕ ਅਰਥ ਬਾਰੇ ਗੱਲ ਕਰਾਂਗੇ। Charan Pahul, ਜਿਸ ਨੂੰ Charan Amrit ਵੀ ਕਿਹਾ ਜਾਂਦਾ ਹੈ, ਸਿੱਖ ਧਰਮ ਵਿੱਚ ਇੱਕ ਬਹੁਤ ਹੀ ਅਹਿਮ ਰੀਤ ਸੀ, ਜੋ ਆਤਮਿਕ ਸ਼ੁੱਧਤਾ ਅਤੇ ਗੁਰੂ ਸਾਹਿਬ ਦੀ ਅਧੀਨਤਾ ਦਾ ਪ੍ਰਤੀਕ ਮੰਨੀ ਜਾਂਦੀ ਸੀ। ਇਸ ਰੀਤ ਅਨੁਸਾਰ ਇੱਕ ਭਾਂਡੇ ਵਿੱਚ ਸਾਫ਼ ਪਾਣੀ ਪਾਇਆ ਜਾਂਦਾ ਸੀ, ਜਿਸ ਵਿੱਚ ਗੁਰੂ ਸਾਹਿਬ ਦੇ ਚਰਨ ਛੁਹਾਏ ਜਾਂਦੇ ਸਨ ਅਤੇ ਉੱਤੇ ਸ਼ਬਦ ਦਾ ਜਾਪ ਹੁੰਦਾ ਸੀ, ਜਿਸ ਨਾਲ ਇਹ ਪਾਣੀ ਅੰਮ੍ਰਿਤ ਬਣ ਜਾਂਦਾ ਸੀ। ਇਹ ਅੰਮ੍ਰਿਤ ਅਭਿਲਾਖੀ ਨੂੰ ਛਕਾਇਆ ਜਾਂਦਾ ਸੀ, ਫਿਰ ਗੁਰਮੰਤਰ ਦੀ ਦਾਤ ਦੇ ਕੇ ਰਹਿਤ ਦ੍ਰਿੜ ਕਰਵਾਈ ਜਾਂਦੀ ਸੀ। ਇਹੀ ਸੀ ਤਰੀਕਾ ਸਿੱਖ ਬਣਨ ਦਾ ਅਤੇ ਪੰਥ ਵਿੱਚ ਸ਼ਾਮਲ ਹੋਣ ਦਾ। ਇਸ ਰਾਹੀਂ ਗੁਰੂ ਸਾਹਿਬ ਨੇ ਸਿੱਖੀ ਦੇ ਦਰਵਾਜ਼ੇ ਸਾਰਿਆਂ ਲਈ ਖੋਲ੍ਹ ਦਿੱਤੇ, ਚਾਹੇ ਕੋਈ ਵੀ ਜਾਤ, ਧਰਮ ਜਾਂ ਪਿਛੋਕੜ ਵਾਲਾ ਹੋਵੇ। ਗੁਰੂ ਸਾਹਿਬ ਨੇ ਦੱਸਿਆ ਕਿ ਸਾਰੇ ਇਨਸਾਨ ਇੱਕੋ ਜਿਹੇ ਹਨ, ਬਰਾਬਰ ਹਨ ਤੇ ਹਰ ਕੋਈ ਗੁਰੂ ਸਾਹਿਬ ਦੀ ਸਿੱਖਿਆ ਲੈ ਕੇ ਆਪਣੇ ਆਤਮਿਕ ਜੀਵਨ ਅਨੁਸਾਰ ਤਰੱਕੀ ਕਰ ਸਕਦਾ ਹੈ ਅਤੇ ਆਤਮਿਕ ਜੀਵਨ ਜੀ ਸਕਦਾ ਹੈ। ਇੱਕੋ ਜਲ ਪੀਣ ਦਾ ਮਤਲਬ ਸੀ ਕਿ ਸਿੱਖੀ ਵਿੱਚ ਕੋਈ ਊਚ ਨੀਚ ਨਹੀਂ ਹੈ, ਕੋਈ ਵੰਡ ਜਾਂ ਭੇਦਭਾਵ ਨਹੀਂ ਹੈ। ਇਹ ਗੱਲ ਸਿੱਖੀ ਦੀ ਵਡਿਆਈ ਤੇ ਸਮਾਨਤਾ ਨੂੰ ਦਰਸਾਉਂਦੀ ਹੈ। Charan Amrit ਬਾਰੇ ਬੇਅੰਤ ਸਬੂਤ ਗੁਰਬਾਣੀ ਅਤੇ ਭਾਈ ਗੁਰਦਾਸ ਜੀ ਦੀਆਂ ਰਚਨਾਵਾਂ ਵਿੱਚ ਮੌਜੂਦ ਹਨ, ਜਿਵੇਂ ਕਿ ਗੁਰਬਾਣੀ ਫਰਮਾਨ ਹੈ, ਚਰਨ ਕਮਲ ਤੇਰੇ ਧੋਏ ਧੋਏ ਪੀਵਾਂ, ਮੇਰੇ ਸਤਿਗੁਰ ਦੀਨ ਦਿਆਲਾ। ਹੇ ਦੀਨਾਂ ਉੱਤੇ ਦਇਆ ਕਰਨ ਵਾਲੇ ਮੇਰੇ ਸਤਿਗੁਰੂ, ਮਿਹਰ ਕਰੋ, ਮੈਂ ਸਦਾ ਤੁਹਾਡੇ ਸੋਹਣੇ ਚਰਨ ਧੋ ਧੋ ਕੇ ਪੀਂਦਾ ਰਹਾਂ। ਗੁਰਬਾਣੀ ਵਿੱਚ ਹੋਰ ਲਿਖਿਆ ਹੈ, ਗੁਰ ਕਾ ਦਰਸ਼ਨ ਦੇਖ ਦੇਖ ਜੀਵਾਂ, ਗੁਰ ਕੇ ਚਰਨ ਧੋਏ ਧੋਏ ਪੀਵਾਂ। ਮਤਲਬ ਕਿ ਹੇ ਭਾਈ, ਜਿਉਂ-ਜਿਉਂ ਮੈਂ ਗੁਰੂ ਦਾ ਦਰਸ਼ਨ ਕਰਦਾ ਹਾਂ, ਮੈਨੂੰ ਆਤਮਿਕ ਜੀਵਨ ਮਿਲਦਾ ਹੈ। ਜਿਉਂ-ਜਿਉਂ ਮੈਂ ਗੁਰੂ ਦੇ ਚਰਨ ਧੋਂਦਾ ਹਾਂ, ਮੈਨੂੰ ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਪੀਣ ਨੂੰ ਮਿਲਦਾ ਹੈ। ਭਾਈ ਗੁਰਦਾਸ ਜੀ, ਜੋ ਤੀਜੇ, ਚੌਥੇ, ਪੰਜਵੇਂ ਅਤੇ ਛੇਵੇਂ ਗੁਰੂ ਸਾਹਿਬਾਂ ਨਾਲ ਰਹੇ, ਆਦਿ ਗ੍ਰੰਥ ਦੇ ਲਿਖਾਰੀ ਸਨ ਅਤੇ ਮਹਾਨ ਰਚਨਾਵਾਂ ਦੇ ਲੇਖਕ ਸਨ, ਆਪਣੀ ਵਾਰ ਪਹਿਲੀ ਪੌੜੀ ਤੇਈਵੇਂ ਵਿੱਚ ਲਿਖਦੇ ਹਨ, ਚਰਨ ਧੋਏ ਰਹਿਰਾਸ ਕਰ Charan Amrit ਸਿੱਖਾਂ ਪਿਲਾਇਆ। ਮਤਲਬ ਕਿ ਗੁਰੂ ਜੀ ਨੇ ਚਰਨ ਧੋਣ ਦੀ ਰਹੁ ਰੀਤ ਕਰਕੇ Charan Amrit ਸਿੱਖਾਂ ਨੂੰ ਪਿਲਾਇਆ। ਰਹਿਰਾਸ ਦਾ ਮਤਲਬ ਹੈ ਅਕਾਲ ਪੁਰਖ ਵਾਹਿਗੁਰੂ ਦੀ ਸਿਫਤ ਸਲਾਹ ਜਾਂ ਸਿਮਰਨ ਕਰਨਾ। ਭਾਈ ਗੁਰਦਾਸ ਜੀ ਲਿਖਦੇ ਹਨ, ਗੁਰੂ ਸਾਹਿਬ ਆਪਣੇ ਪਵਿੱਤਰ ਚਰਨ ਧੋ ਕੇ ਉਸ ਪਾਣੀ ਉੱਪਰ ਸਿਮਰਨ ਕਰਦੇ ਸਨ। ਗੁਰੂ ਸਾਹਿਬ ਦੀ ਪਵਿੱਤਰ ਇਲਾਹੀ ਛੋਹ ਨਾਲ ਅਤੇ ਸਿਮਰਨ ਦੀ ਸ਼ਕਤੀ ਨਾਲ ਇਹ ਪਾਣੀ ਅੰਮ੍ਰਿਤ ਬਣ ਜਾਂਦਾ ਸੀ, ਜੋ ਨਵੇਂ ਬਣਨ ਆਏ ਸਿੱਖਾਂ ਨੂੰ ਪਿਲਾਇਆ ਜਾਂਦਾ ਸੀ। ਬਾਅਦ ਵਿੱਚ ਉਹਨਾਂ ਨੂੰ ਨਾਮ ਦੀ ਦਾਤ ਦਿੱਤੀ ਜਾਂਦੀ ਸੀ ਅਤੇ ਰਹਿਤ ਦੱਸੀ ਜਾਂਦੀ ਸੀ। ਤੁਹਾਨੂੰ ਸ਼ਾਇਦ ਸੁਣ ਕੇ ਇਹ ਅਜੀਬ ਲੱਗੇ ਕਿ ਗੁਰੂ ਸਾਹਿਬ ਦੇ ਚਰਨ ਆਖਰ ਕਿਉਂ ਧੋਤੇ ਜਾਂਦੇ ਸਨ। ਅਸੀਂ ਤੁਹਾਨੂੰ ਚਰਨ ਕਮਲ, ਜਲ ਅਤੇ ਪਹੁਲ ਦੇ ਡੂੰਘੇ ਆਤਮਿਕ ਰਹੱਸ ਦੱਸਦੇ ਹਾਂ। ਪਹਿਲਾ ਹੈ ਚਰਨ ਕਮਲ। ਗੁਰੂ ਸਾਹਿਬ ਦੇ ਚਰਨ ਮਨੁੱਖ ਦੇ ਸਧਾਰਨ ਚਰਨਾਂ ਵਾਂਗ ਨਹੀਂ ਹਨ, ਬਲਕਿ ਚਰਨਾਂ ਦਾ ਮਤਲਬ ਹੈ ਗੁਰੂ ਸਾਹਿਬ ਦੀ ਰੂਹਾਨੀ ਸ਼ਕਤੀ ਦਾ ਸਿੱਖ ਦੇ ਹਿਰਦੇ ਅੰਦਰ ਆਉਣਾ। ਕਮਲ ਗਿਆਨ ਦਾ ਪ੍ਰਤੀਕ ਹੈ, ਜੋ ਅਗਿਆਨ ਨੂੰ ਦੂਰ ਕਰਕੇ ਆਤਮਾ ਵਿੱਚ ਨਵੀਂ ਆਤਮਿਕ ਰੋਸ਼ਨੀ ਜਗਾਉਂਦਾ ਹੈ। ਇਸ ਲਈ ਚਰਨ ਕਮਲ ਦਾ ਅਰਥ ਹੈ ਗੁਰੂ ਸਾਹਿਬ ਦੀ ਰੂਹਾਨੀ ਜੋਤ ਸਿੱਖ ਦੇ ਹਿਰਦੇ ਵਿੱਚ ਪ੍ਰਗਟ ਹੋ ਕੇ ਉਸ ਨੂੰ ਆਤਮਿਕ ਜੀਵਨ ਵੱਲ ਲੈ ਜਾਵੇ। ਦੂਸਰਾ ਹੈ ਜਲ।
ਜਲ ਨਾਲ ਸਰੀਰ ਦੀ ਗੰਦਗੀ ਹਟਦੀ ਹੈ, ਇਸ ਲਈ ਇਹ ਸ਼ੁੱਧਤਾ ਦਾ ਪ੍ਰਤੀਕ ਹੈ। ਜਲ ਗੁਰੂ ਸਾਹਿਬ ਦੇ ਪਵਿੱਤਰ ਚਰਨਾਂ ਨੂੰ ਛੂਹ ਕੇ ਅੰਮ੍ਰਿਤ ਬਣ ਜਾਂਦਾ ਸੀ। ਉਸ ਨੂੰ ਪੀਣ ਨਾਲ ਮਨ ਅਤੇ ਆਤਮਾ ਦੀ ਅੰਦਰਲੀ ਮੈਲ ਦੂਰ ਹੁੰਦੀ ਸੀ। ਤੇ ਤੀਸਰਾ ਹੈ ਪਾਹੁਲ। ਪਾਹੁਲ ਦਾ ਮਤਲਬ ਹੈ ਪਾਹ ਲਾਉਣੀ। ਜਿਵੇਂ ਕੱਪੜੇ ਨੂੰ ਰੰਗਣ ਤੋਂ ਪਹਿਲਾਂ ਉਸ ਦੀ ਪਾਹ ਕੀਤੀ ਜਾਂਦੀ ਹੈ ਤਾਂ ਕਿ ਕੱਪੜੇ ਦਾ ਪਹਿਲਾ ਰੰਗ ਜਾਂ ਮੈਲ ਹਟ ਜਾਵੇ ਅਤੇ ਕੱਪੜੇ ਨੂੰ ਚਿੱਟਾ ਕਰਕੇ ਨਵਾਂ ਰੰਗ ਲਾਇਆ ਜਾਵੇ, ਠੀਕ ਉਸੇ ਤਰ੍ਹਾਂ ਨਵੇਂ ਅਭਿਲਾਖੀ ਦਾ ਦਿਲ ਅਤੇ ਆਤਮਾ ਪਾਹੁਲ ਨਾਲ ਸਾਫ਼ ਕੀਤੇ ਜਾਂਦੇ ਸਨ, ਕਿਉਂਕਿ ਗੁਰੂ ਸਾਹਿਬ ਦੀ ਛੋਹ ਨਾਲ ਅਤੇ ਸ਼ਬਦ ਦੀ ਕਲਾ ਨਾਲ ਅੰਦਰਲੀ ਮੈਲ ਦੂਰ ਕੀਤੀ ਜਾਂਦੀ ਸੀ ਤਾਂ ਜੋ ਨਵੇਂ ਅਭਿਲਾਖੀ ਦਾ ਹਿਰਦਾ ਨਾਮ ਦੇ ਰੰਗ ਵਿੱਚ ਰੰਗਿਆ ਜਾ ਸਕੇ। ਇਸ ਲਈ ਪਹਿਲਾਂ ਪਾਹੁਲ ਦੇ ਕੇ ਅੰਦਰੋਂ ਹਿਰਦਾ ਸਾਫ਼ ਕੀਤਾ ਜਾਂਦਾ ਸੀ ਅਤੇ ਫਿਰ ਗੁਰਮੰਤਰ ਦੀ ਦਾਤ ਦੇ ਕੇ ਨਾਮ ਦਾ ਰੰਗ ਚੜ੍ਹਾਇਆ ਜਾਂਦਾ ਸੀ। ਗੁਰਬਾਣੀ ਵਿੱਚ ਨਾਮ ਰੰਗ ਬਾਰੇ ਬੇਅੰਤ ਸ਼ਬਦ ਮੌਜੂਦ ਹਨ। ਅਸੀਂ ਸਿਰਫ ਤੁਹਾਡੇ ਨਾਲ ਇੱਕ ਪ੍ਰਮਾਣ ਹੀ ਸਾਂਝਾ ਕਰਦੇ ਹਾਂ। ਗੁਰਮੁਖ ਇਹ ਰੰਗ ਪਾਈਐ ਜਿਸ ਨੂੰ ਕਿਰਪਾ ਕਰੇ ਰਜਾਈ। ਇਹ ਨਾਮ ਰੰਗ ਗੁਰੂ ਦੀ ਸ਼ਰਨ ਪਿਆਂ ਹੀ ਮਿਲਦਾ ਹੈ। ਉਹੀ ਮਨੁੱਖ ਪ੍ਰਾਪਤ ਕਰਦਾ ਹੈ ਜਿਸ ਉੱਤੇ ਅਕਾਲ ਪੁਰਖ ਆਪਣੀ ਰਜ਼ਾ ਅਨੁਸਾਰ ਮਿਹਰ ਕਰਦਾ ਹੈ। ਸੋ Charan Pahul ਲੈਣਾ ਇੱਕ ਧਰਮ ਤੋਂ ਦੂਜੇ ਧਰਮ ਵਿੱਚ ਕੋਈ ਕਨਵਰਜਨ ਨਹੀਂ ਸੀ, ਬਲਕਿ ਇੱਕ ਟਰੈਂਸਫਰਮੇਸ਼ਨ ਸੀ, ਕਿਉਂਕਿ ਜਦੋਂ ਸਤਿਗੁਰੂ ਦੀ ਰੱਬੀ ਜੋਤ ਕਿਸੇ ਨੂੰ ਛੂੰਹਦੀ ਸੀ ਤਾਂ ਉਸ ਦੇ ਦਿਲ ਵਿੱਚ ਆਤਮਿਕ ਚਾਨਣ ਹੋ ਜਾਂਦਾ ਸੀ। ਗੁਰੂ ਸਾਹਿਬ ਨਵੇਂ ਸਿੱਖ ਦੇ ਮਨ ਵਿੱਚ ਆਪਣੀ ਨੂਰਾਨੀ ਜੋਤ ਦੀ ਚਮਕ ਭਰ ਦਿੰਦੇ ਸਨ, ਜਿਸ ਨਾਲ ਉਸ ਦਾ ਜੀਵਨ ਪੂਰੀ ਤਰ੍ਹਾਂ ਬਦਲ ਜਾਂਦਾ ਸੀ। ਉਸ ਦੀ ਸੁਰਤ ਜਾਗ ਪੈਂਦੀ ਸੀ ਅਤੇ ਉਹ ਚੰਗੇ ਸੰਤ ਸਿਪਾਹੀ ਵਾਂਗ ਜਿਉਣਾ ਸ਼ੁਰੂ ਕਰ ਦਿੰਦਾ ਸੀ। ਇਹ ਇੱਕ ਨਵੇਂ ਜੀਵਨ ਦੀ ਸ਼ੁਰੂਆਤ ਹੁੰਦੀ ਸੀ। ਸਤਿਗੁਰੂ ਆਪਣੀ ਰੱਬੀ ਜੋਤ ਨਾਲ ਨਵੇਂ ਸਿੱਖ ਦੀ ਸੁਰਤ ਅਤੇ ਚੇਤਨਾ ਨੂੰ ਜਗਾ ਕੇ ਉੱਚ ਆਤਮਿਕ ਮੰਡਲਾਂ ਤੱਕ ਲੈ ਜਾਂਦੇ ਸਨ, ਤਾਂ ਜੋ ਉਹ ਸੰਸਾਰਕ ਜੀਵਨ ਜਿਉਂਦਾ ਹੋਇਆ ਨਾਮ ਦੇ ਰੰਗ ਵਿੱਚ ਜੁੜਿਆ ਰਹੇ। ਇਸ ਕਰਕੇ ਅੰਮ੍ਰਿਤ ਛਕਣ ਨੂੰ ਨਵਾਂ ਜਨਮ ਕਿਹਾ ਜਾਂਦਾ ਹੈ, ਕਿਉਂਕਿ ਇਹ ਕੋਈ ਰਸਮ ਨਹੀਂ ਸੀ, ਬਲਕਿ ਰੱਬੀ ਮਿਲਾਪ ਦੀ ਸ਼ੁਰੂਆਤ ਹੈ, ਜਿਸ ਵਿੱਚ ਅੰਤਰ ਆਤਮੇ ਇੱਕ ਨਾਮ ਦੀ ਰੌਂ ਚੱਲਣੀ ਸ਼ੁਰੂ ਹੋ ਜਾਂਦੀ ਹੈ। ਸੁਰਤ ਬਲਵਾਨ ਹੋ ਕੇ ਉੱਪਰ ਨੂੰ ਉੱਠਦੀ ਹੈ, ਅੰਦਰ ਸ਼ਾਂਤੀ ਅਤੇ ਠੰਡ ਵਰਤਦੀ ਹੈ, ਰੂਹਾਨੀ ਖੇੜਾ ਆਉਂਦਾ ਹੈ ਅਤੇ ਨਾਮ ਦਾ ਰੰਗ ਚੜ੍ਹਦਾ ਜਾਂਦਾ ਹੈ। ਇਸ ਨਾਲ ਜੀਵਨ ਸੋਹਣਾ, ਸ਼ਾਂਤਮਈ ਅਤੇ ਨਾਮ ਨਾਲ ਭਰਪੂਰ ਹੋ ਜਾਂਦਾ ਹੈ। ਇਹ ਹੈ ਅਸਲੀ ਮਤਲਬ Charan Pahul ਦਾ। ਹੁਣ ਇਤਿਹਾਸ ਵਿੱਚੋਂ ਸਬੂਤ ਦੇਖਦੇ ਹਾਂ ਜਿਸ ਤੋਂ ਸਾਬਤ ਹੋ ਸਕੇ ਕਿ ਗੁਰੂ ਨਾਨਕ ਦੇਵ ਜੀ Charan Amrit ਦਿੰਦੇ ਹੁੰਦੇ ਸਨ। ਪਹਿਲਾ ਹਵਾਲਾ ਅਸੀਂ ਭਾਈ ਗੁਰਦਾਸ ਜੀ ਦੀਆਂ ਵਾਰਾਂ ਵਿੱਚੋਂ ਪਹਿਲਾਂ ਹੀ ਦੇ ਚੁੱਕੇ ਹਾਂ। ਇਸ ਤੋਂ ਇਲਾਵਾ ਉਹਨਾਂ ਦੇ ਲਿਖੇ ਕਵਿਤਾ ਵਿੱਚੋਂ ਵੀ ਤੁਹਾਡੇ ਨਾਲ ਕੁਝ ਪ੍ਰੂਫ ਸਾਂਝੇ ਕਰਦੇ ਹਾਂ। ਕਵਿਤ ਇੱਕ ਸੌ ਪੰਜੀ ਵਿੱਚ ਭਾਈ ਗੁਰਦਾਸ ਜੀ ਲਿਖਦੇ ਹਨ, ਦਰਸ ਧਿਆਨ ਸਰਗੁਣ ਅਕਾਲ ਮੂਰਤ ਪੂਜਾ ਫੁੱਲ ਫਲ ਚਰਨਾਮ੍ਰਿਤ ਵਿਸ਼ਵਾਸ ਹੈ। ਮਤਲਬ ਕਿ ਗੁਰਸਿੱਖਾਂ ਲਈ ਸਤਿਗੁਰ ਦੇ ਦਰਸ਼ਨ ਦਾ ਧਿਆਨ ਹੀ ਵਾਹਿਗੁਰੂ ਦਾ ਧਿਆਨ ਹੈ ਅਤੇ ਸਤਿਗੁਰ ਦੇ ਚਰਨਾਂ ਦਾ ਅੰਮ੍ਰਿਤਪਾਨ ਕਰਨਾ ਹੀ ਫੁੱਲ ਫਲਾਂ ਨਾਲ ਪੂਜਾ ਹੈ। ਕਵਿਤ ਇੱਕ ਸੌ ਸਤਾਈ ਵਿੱਚ ਭਾਈ ਸਾਹਿਬ ਲਿਖਦੇ ਹਨ, ਗੁਰਮੁਖ ਸਾਧ ਚਰਨ ਅੰਮ੍ਰਿਤ ਨਿਧਾਨ ਪਾਨ, ਕਾਲ ਮੈਂ ਅਕਾਲ ਕਾਲ ਬਿਆਲ ਬਿਖ ਮਾਰੀਐ। ਮਤਲਬ ਕਿ ਸਤਿਗੁਰ ਦੇ ਚਰਨ ਅੰਮ੍ਰਿਤ ਪੀਣ ਨਾਲ ਮੌਤ ਦਾ ਡਰ ਦੂਰ ਹੋ ਜਾਂਦਾ ਹੈ। ਗੁਰਮੁਖ ਸਾਧ ਚਰਨਾਮ੍ਰਿਤ ਨਿਧਾਨ ਪਾਨ, ਕੁਲ ਅਕੁਲੀਨ ਭਏ ਦੁਬਿਧਾ ਨਿਵਾਰੀਐ। ਮਤਲਬ ਕਿ ਸਤਿਗੁਰ ਦਾ ਚਰਨ ਅੰਮ੍ਰਿਤ ਲੈਣ ਨਾਲ ਜਾਤ ਪਾਤ ਅਤੇ ਕੁਲ ਦਾ ਅਪਮਾਨ ਦੂਰ ਹੋ ਜਾਂਦਾ ਹੈ।
ਗੁਰਮੁਖ ਸਾਧ ਚਰਨਾਮ੍ਰਿਤ ਨਿਧਾਨ ਪਾਨ, ਸਹਿਜ ਸਮਾਜ ਨਿਧ ਆਸਨ ਕੀ ਤਾਰੀਐ। ਮਤਲਬ ਕਿ ਗੁਰੂ ਸਾਹਿਬ ਦਾ Charan Amrit ਲੈਣ ਨਾਲ ਆਪਣੇ ਨਿਜ ਘਰ ਵਿੱਚ ਮਨ ਦਾ ਟਿਕਾਅ ਹੋ ਜਾਂਦਾ ਹੈ ਅਤੇ ਮਨ ਨਹੀਂ ਡੋਲਦਾ, ਪਰਮ ਪਦ ਮਤਲਬ ਕਿ ਮੁਕਤੀ ਦੀ ਪ੍ਰਾਪਤੀ ਹੋ ਜਾਂਦੀ ਹੈ। ਗੁਰਮੁਖ ਸਾਧ ਚਰਨਾਮ੍ਰਿਤ ਪਰਮ ਪਦ, Gurmukh Panth ਅਬਿਗਤ ਗਤ ਨਿਆਰੀਐ। ਇਸ ਕਰਕੇ Gurmukh Panth ਦੀ ਗਤ ਭਾਵ ਕਿ ਜੀਵਨ ਜਾਚ ਹੀ ਨਿਆਰੀ ਹੈ, ਜਿਸ ਦਾ ਕੋਈ ਪਾਰਾਵਾਰ ਨਹੀਂ ਹੈ। ਇਹ ਹੈ ਫਲ Charan Amrit ਲੈਣ ਦਾ। ਸਿੱਖ ਇਤਿਹਾਸ ਵਿੱਚ ਕਈ ਸਾਖੀਆਂ Charan Pahul ਬਾਰੇ ਮਿਲਦੀਆਂ ਹਨ। ਸੂਰਜ ਪ੍ਰਕਾਸ਼, ਮਹਿਮਾ ਪ੍ਰਕਾਸ਼, ਪੰਥ ਪ੍ਰਕਾਸ਼, ਸੌ ਸਾਖੀ ਅਤੇ ਗੁਰੂ ਕੀਆਂ ਸਾਖੀਆਂ ਵਿੱਚ ਖਾਸ ਕਰਕੇ Charan Amrit ਬਾਰੇ ਜ਼ਿਕਰ ਮਿਲਦਾ ਹੈ। ਅਸੀਂ ਗੁਰੂ ਸਾਹਿਬ ਦੀਆਂ ਕੁਝ ਚੋਣਵੀਆਂ ਸਾਖੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਗੁਰੂ ਨਾਨਕ ਪ੍ਰਕਾਸ਼ ਵਿੱਚ ਲਿਖਿਆ ਹੈ ਕਿ ਗੁਰੂ ਸਾਹਿਬ ਇੱਕ ਵਾਰੀ ਕੁਰੂਕਸ਼ੇਤਰ ਦੇ ਮੇਲੇ ਵਿੱਚ ਜਾਂਦੇ ਹਨ ਅਤੇ ਨਾਨੂ ਪੰਡਤ ਦੇ ਨਾਲ ਵਿਚਾਰ ਕਰਦੇ ਹਨ ਅਤੇ ਵੈਸ਼ਨਵ ਪੰਡਤਾਂ ਦਾ ਮਾਸ ਬਾਰੇ ਭਰਮ ਦੂਰ ਕਰਦੇ ਹਨ। ਇਸ ਉੱਪਰ ਅਸੀਂ ਇੱਕ ਵੱਖਰੀ ਵੀਡੀਓ ਪਹਿਲਾਂ ਪਾ ਚੁੱਕੇ ਹਾਂ, ਡੀਟੇਲ ਲਈ ਤੁਸੀਂ ਉਸ ਨੂੰ ਦੇਖ ਸਕਦੇ ਹੋ। ਪਰ ਇਤਿਹਾਸ ਵਿੱਚ ਲਿਖਿਆ ਹੈ ਕਿ ਪੰਡਤ ਨਾਨੂ ਅਤੇ ਬਾਕੀ ਲੋਕ ਬੇਨਤੀ ਕਰਦੇ ਹਨ ਕਿ ਉਹ ਸਿੱਖ ਬਣਨਾ ਚਾਹੁੰਦੇ ਹਨ, ਸੋ ਗੁਰੂ ਸਾਹਿਬ ਸਭ ਨੂੰ Charan Pahul ਦੀ ਦਾਤ ਦਿੰਦੇ ਹਨ ਅਤੇ ਸਭ ਨੂੰ ਸਿੱਖ ਸਜਾਉਂਦੇ ਹਨ। ਕਵੀ ਸੰਤੋਖ ਸਿੰਘ ਜੀ ਲਿਖਦੇ ਹਨ, ਪਦ ਪਾਹੁਲ ਬਹੁਤਨ ਤਬ ਲੀਨੀ, ਗੁਰਮਤਿ ਧਰੀ ਸਗਲ ਬਿਧ ਚੀਨੀ। ਮਤਲਬ ਕਿ ਗੁਰੂ ਜੀ ਦੀ Charan Pahul ਫਿਰ ਬਹੁਤ ਸੱਜਣਾਂ ਨੇ ਲਈ, ਸਾਰੀਆਂ ਵਿਧੀਆਂ ਪਹਿਚਾਣ ਕੇ ਗੁਰਮਤਿ ਧਾਰਨ ਕਰ ਲਈ। ਸ਼੍ਰੀ ਮੁਖ ਤੇ ਅਸ ਗਿਰਾ ਉਚਾਰੀ, ਰਾਖੋ ਧਰਮ ਵਰਨ ਅਨੁਸਾਰੀ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਫਿਰ ਮੁਖ ਤੋਂ ਇਹ ਬਚਨ ਕਹੇ, ਆਪਣਾ ਧਰਮ ਗੁਰਮਤਿ ਅਨੁਸਾਰ ਰੱਖੋ। ਗੁਰੂ ਨਾਨਕ ਪ੍ਰਕਾਸ਼ ਵਿੱਚ ਹੋਰ ਲਿਖਿਆ ਹੈ ਕਿ ਗੁਰੂ ਨਾਨਕ ਦੇਵ ਜੀ ਨੇ ਸ਼੍ਰੀ ਲੰਕਾ ਦੇ ਰਾਜੇ ਸ਼ਿਵਨਾਭ ਨੂੰ Charan Pahul ਦੇ ਕੇ ਸਿੱਖ ਸਜਾਇਆ। ਪ੍ਰੇਮ ਵਿਨੈ ਸਨ ਬਾਣੀ ਸੁਣ ਕੈ, ਪਗ ਪਾਹੁਲ ਦੀਨੀ ਸਿੱਖ ਗੁਣ ਕੈ। ਰਾਜੇ ਦੀ ਪ੍ਰੇਮ ਭਿੰਨੀ ਬੇਨਤੀ ਸੁਣ ਕੇ ਗੁਰੂ ਜੀ ਨੇ ਆਪਣਾ ਸੱਚਾ ਸਿੱਖ ਜਾਣ ਕੇ ਉਸ ਨੂੰ Charan Pahul ਦਿੱਤੀ। ਇਸੇ ਤਰ੍ਹਾਂ ਨੂਰ ਸ਼ਾਹ ਅਤੇ ਉਸ ਦੀਆਂ ਚੇਲੀਆਂ ਨੂੰ, ਸੱਜਣ ਠੱਗ ਨੂੰ, ਭੂਮੀਏ ਚੋਰ ਨੂੰ, ਕੌਡੇ ਰਾਖਸ਼ ਨੂੰ ਅਤੇ ਹੋਰ ਕਈਆਂ ਨੂੰ Charan Pahul ਦੇ ਕੇ ਗੁਰੂ ਸਾਹਿਬ ਨੇ ਸਿੱਖ ਬਣਾਇਆ। ਇਹਨਾਂ ਸਾਰਿਆਂ ਦਾ ਜ਼ਿਕਰ ਗੁਰੂ ਨਾਨਕ ਪ੍ਰਕਾਸ਼ ਵਿੱਚ ਲਿਖਿਆ ਹੋਇਆ ਹੈ। ਗੁਰੂ ਸਾਹਿਬ ਜਿੱਥੇ ਵੀ ਗਏ, ਆਪਣੀ ਹਰ ਉਦਾਸੀ ਵਿੱਚ ਜਿਸ ਨੂੰ ਵੀ ਸਿੱਖ ਬਣਾਇਆ, ਉਸੇ ਨੂੰ ਹੀ Charan Pahul ਦੇ ਕੇ ਉਸ ਨੂੰ ਨਾਮ ਦੀ ਦਾਤ ਦਿੱਤੀ। ਇਹੀ ਕਾਰਨ ਸੀ ਕਿ ਪਾਪੀ, ਲੁਟੇਰੇ ਅਤੇ ਜ਼ਾਲਮ ਲੋਕ ਵੀ ਗੁਰੂ ਸਾਹਿਬ ਦੇ ਸੱਚੇ ਰਸਤੇ ਉੱਤੇ ਚੱਲ ਪਏ। ਸਿਰਫ ਗੱਲਾਂ ਨਾਲ ਕਿਸੇ ਦੀ ਸੋਚ ਨਹੀਂ ਬਦਲ ਸਕਦੀ। ਇਹ ਤਾਂ ਗੁਰੂ ਸਾਹਿਬ ਦੀ ਰੂਹਾਨੀ ਤਾਕਤ ਅਤੇ ਨਾਮ ਦੀ ਬਰਕਤ ਸੀ ਜਿਸ ਨੇ ਲੋਕਾਂ ਦੇ ਦਿਲ ਅਤੇ ਮਨ ਬਦਲ ਦਿੱਤੇ, ਸਮਾਜ ਦਾ ਸੁਧਾਰ ਹੋ ਗਿਆ ਅਤੇ ਉਹਨਾਂ ਲੋਕਾਂ ਨੂੰ ਸੱਚੇ ਸੰਤ ਭਗਤ ਬਣਾ ਦਿੱਤਾ। ਇੱਕ ਗੱਲ ਇੱਥੇ ਸਮਝਣ ਵਾਲੀ ਹੈ ਕਿ Charan Pahul ਸਿਰਫ ਗੁਰੂ ਸਾਹਿਬ ਹੀ ਦੇ ਸਕਦੇ ਸਨ, ਕਿਸੇ ਸਿੱਖ ਨੂੰ ਇਹ ਹੱਕ ਨਹੀਂ ਸੀ, ਕਿਉਂਕਿ ਪਹੁਲ ਲੈਣ ਦਾ ਮਤਲਬ ਹੁੰਦਾ ਹੈ ਗੁਰੂ ਵਾਲਾ ਬਣਨਾ ਅਤੇ ਗੁਰੂ ਕੋਲੋਂ ਨਾਮ ਲੈਣਾ, ਅਤੇ ਨਾਮ ਸਿਰਫ ਗੁਰੂ ਸਾਹਿਬ ਹੀ ਦੇ ਸਕਦੇ ਸਨ।
ਇਸ ਕਰਕੇ ਕੋਈ ਵੀ ਸਿੱਖ ਆਪਣੇ ਆਪ ਚਰਨ ਪਹੁਲ ਨਹੀਂ ਸੀ ਦੇ ਸਕਦਾ। ਇਸ ਟੌਪਿਕ ਉੱਪਰ ਵੀ ਅਸੀਂ ਇੱਕ ਵੱਖਰੀ ਵੀਡੀਓ ਪਹਿਲਾਂ ਪਾ ਚੁੱਕੇ ਹਾਂ, ਤੁਸੀਂ ਇਸ ਨੁਕਤੇ ਨੂੰ ਸਮਝਣ ਲਈ ਉਹ ਦੇਖ ਸਕਦੇ ਹੋ ਤਾਂ ਕਿ ਨਾਮ ਦੀ ਪ੍ਰਾਪਤੀ ਬਾਰੇ ਤੁਹਾਡੇ ਸਾਰੇ ਭੁਲੇਖੇ ਦੂਰ ਹੋ ਸਕਣ। ਚਰਨ ਪਹੁਲ ਦੀ ਰੀਤ ਗੁਰੂ ਨਾਨਕ ਦੇਵ ਜੀ ਨੇ ਆਪ ਚਲਾਈ ਸੀ। ਇਸ ਰਾਹੀਂ ਨਵਾਂ ਸਿੱਖ ਸਮਾਜ ਬਣਿਆ ਅਤੇ ਸਿੱਖ ਧਰਮ ਇੱਕ ਵੱਖਰਾ ਰੂਪ ਲੈ ਕੇ ਸਾਹਮਣੇ ਆਇਆ। ਗੁਰੂ ਨਾਨਕ ਦੇਵ ਜੀ ਨੇ ਆਪਣਾ ਮਿਸ਼ਨ ਅੱਗੇ ਵਧਾਉਣ ਲਈ ਗੁਰਗੱਦੀ ਦੀ ਪ੍ਰਥਾ ਸ਼ੁਰੂ ਕੀਤੀ ਅਤੇ ਭਾਈ ਲਹਿਣਾ ਜੀ ਨੂੰ ਗੁਰੂ ਅੰਗਦ ਦੇਵ ਜੀ ਬਣਾ ਕੇ ਗੁਰਗੱਦੀ ਸੌਂਪ ਦਿੱਤੀ। ਗੁਰੂ ਅੰਗਦ ਦੇਵ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ ਇਹ ਰੀਤ ਇਸੇ ਤਰ੍ਹਾਂ ਹੀ ਚੱਲਦੀ ਰਹੀ। ਗੁਰੂ ਗੋਬਿੰਦ ਸਿੰਘ ਜੀ ਨੇ ਸੰਨ ਸੋਲਾਂ ਸੌ ਨੜਿਨਵੇਂ ਤੱਕ ਚਰਨ ਪਹੁਲ ਨੂੰ ਜਾਰੀ ਰੱਖਿਆ ਅਤੇ ਬੇਅੰਤ ਪ੍ਰਾਣੀਆਂ ਨੂੰ ਸਿੱਖ ਸਜਾਇਆ। ਸੰਨ ਸੋਲਾਂ ਸੌ ਨੜਿਨਵੇਂ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਰੀਤ ਨੂੰ ਸਮਾਪਤ ਕਰ ਦਿੱਤਾ। ਕੀ ਬਾਕੀ ਗੁਰੂ ਸਾਹਿਬਾਨਾਂ ਦੇ Charan Amrit ਛਕਾਉਣ ਬਾਰੇ ਇਤਿਹਾਸ ਵਿੱਚ ਸਬੂਤ ਮਿਲਦੇ ਹਨ ਅਤੇ ਇਸ ਰੀਤ ਨੂੰ ਫਿਰ ਸਮਾਪਤ ਕਿਉਂ ਕਰ ਦਿੱਤਾ ਗਿਆ? ਇਹਨਾਂ ਸਵਾਲਾਂ ਦੇ ਜਵਾਬ ਅਸੀਂ ਅਗਲੀ ਵੀਡੀਓ ਵਿੱਚ ਲੈ ਕੇ ਹਾਜ਼ਰ ਹੋਵਾਂਗੇ। ਇਸ ਕਰਕੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤਾਂ ਕਿ ਅਗਲੀ ਵੀਡੀਓ ਨੂੰ ਤੁਸੀਂ ਮਿਸ ਨਾ ਕਰ ਜਾਓ। ਇਸ ਵੀਡੀਓ ਬਾਰੇ ਤੁਸੀਂ ਆਪਣੀ ਰਾਏ ਜ਼ਰੂਰ ਦੇਣਾ ਅਤੇ ਇਸ ਵੀਡੀਓ ਨੂੰ ਦੂਜਿਆਂ ਨਾਲ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਬਾਕੀ ਸਿੱਖ ਵੀ ਆਪਣੇ ਇਸ ਲੋਪ ਹੋ ਰਹੇ ਇਤਿਹਾਸ ਨੂੰ ਸਮਝ ਸਕਣ ਅਤੇ ਸਿੱਖ ਵਿਰੋਧੀਆਂ ਵੱਲੋਂ ਪਾਏ ਜਾ ਰਹੇ ਭਰਮ ਭੁਲੇਖਿਆਂ ਤੋਂ ਬਚ ਸਕਣ। ਗੁਰੂ ਸਾਹਿਬ ਰਹਿਮਤ ਕਰਨ ਤਾਂ ਕਿ ਅਸੀਂ ਅੰਮ੍ਰਿਤਧਾਰੀ ਬਣੀਏ ਅਤੇ ਸਿੱਖੀ ਧਾਰਨ ਕਰਕੇ ਆਪਣਾ ਜਨਮ ਸਫਲ ਕਰ ਸਕੀਏ। ਅਗਲੀ ਵੀਡੀਓ ਲੈ ਕੇ ਛੇਤੀ ਹੀ ਤੁਹਾਡੀ ਸੇਵਾ ਵਿੱਚ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।